ਨਾ ਅਗਨੀਵੀਰ ਦੇ ਪਰਿਵਾਰ, ਨਾ ਕਿਸਾਨਾਂ ਲਈ ਸਮਾਂ, ਸ਼ਹੀਦਾਂ ਦੇ ਪਰਿਵਾਰਾਂ ਨੂੰ ਵੀ ਬਣਦਾ ਸਨਮਾਨ ਨਾ ਦਿੱਤਾ। ਮਾਨ ਸਾਹਿਬ, ਹੈ ਤੁਸੀਂ ਕਿਹੋ ਜਿਹਾ ਆਜ਼ਾਦੀ ਦਿਹਾੜਾ ਮਨਾਇਆ? ਜੀ ਹਾਂ, ਇਹੀ ਸਵਾਲ ਹੈ ਲੋਕ ਤੇ ਤਸਵੀਰਾਂ ਪੁੱਛ ਰਹੀਆਂ ਨੇ। ਸਭ ਤੋਂ ਪਹਿਲਾਂ ਗੱਲ ਇਸ ਤਸਵੀਰ ਦੀ ਜੋ ਫਰੀਦਕੋਟ ਦੀ ਹੈ, ਜਿੱਥੇ ਆਜ਼ਾਦੀ ਦਿਹਾੜੇ ਤੇ ਪੰਜਾਬ ਸਰਕਾਰ ਵੱਲੋਂ ਸੂਬਾ ਪੱਧਰੀ ਸਮਾਗਮ ਕਰਵਾਇਆ ਗਿਆ। ਇਸ 'ਚ ਮੁੱਖ ਮੰਤਰੀ ਵੀ ਪਹੁੰਚੇ। ਉਹਨਾਂ ਤਿਰੰਗਾ ਝੰਡਾ ਲਹਿਰਾਇਆ, ਪੰਜਾਬੀਆਂ ਦੇ ਨਾਮ ਸੰਦੇਸ਼ ਤੇ ਭਾਸ਼ਣ ਵੀ ਦਿੱਤਾ। ਬਸ ਇੱਕ ਕੰਮ ਨਹੀਂ ਕੀਤਾ, ਇਸ ਪਰਿਵਾਰ ਨੂੰ ਸਮਾਂ ਨਹੀਂ ਦਿੱਤਾ ਜੋ ਮਾਨ ਸਾਹਿਬ ਦੀ ਬੇਸਬਰੀ ਦੇ ਨਾਲ ਉਡੀਕ ਕਰ ਰਿਹਾ ਸੀ। ਇੱਕ ਪਾਸੇ ਮੁੱਖ ਮੰਤਰੀ ਮਾਨ ਝੰਡਾ ਲਹਿਰਾਉਣ ਦੀ ਰਸਮ ਅਦਾ ਕਰ ਰਹੇ ਸੀ, ਦੂਜੇ ਪਾਸੇ ਇਹ ਪਰਿਵਾਰ ਤੇ ਕਿਸਾਨ ਮਾਨ ਸਾਹਿਬ ਖਿਲਾਫ ਨਾਅਰੇਬਾਜ਼ੀ ਕਰ ਰਹੇ ਸੀ। ਦਰਅਸਲ ਇਹ ਕਿਸਾਨ ਫਰੀਦਕੋਟ ਦੇ ਸ਼ਹੀਦ ਅਗਨੀਵੀਰ ਆਕਾਸ਼ਦੀਪ ਦੇ ਪਰਿਵਾਰ ਦੇ ਨਾਲ ਮੁਜ਼ਾਹਰਾ ਕਰਨ ਲਈ ਇੱਥੇ ਪਹੁੰਚੇ ਸੀ। ਆਕਾਸ਼ਦੀਪ ਆਪਰੇਸ਼ਨ ਸਿੰਦੂਰ ਦੌਰਾਨ ਜੰਮੂ 'ਚ ਸ਼ਹੀਦ ਹੋ ਗਏ ਸਨ, ਪਰ ਪਰਿਵਾਰ ਦਾ ਇਲਜ਼ਾਮ ਹੈ ਕਿ ਹਾਲੇ ਤੱਕ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ। ਆਕਾਸ਼ਦੀਪ ਦੇ ਪਰਿਵਾਰ ਦਾ ਆਖਣਾ ਹੈ ਕਿ ਉਹਨਾਂ ਕਈ ਵਾਰ ਮੁੱਖ ਮੰਤਰੀ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਉਹਨਾਂ ਹੱਥ ਨਿਰਾਸ਼ਾ ਹੀ ਲੱਗੀ।
ਸਿਰਫ ਅਸੀਂ ਬੇਟੇ ਦੀ ਮੰਗ ਮੰਗਦੇ ਹਾਂ ਵੀ ਉਹਦਾ ਜਿਹੜਾ ਹੱਕ ਆ ਬੇਟੇ ਦਾ, ਉਹ ਦਿੱਤਾ ਜਾਵੇ। ਕੋਈ ਅਸੀਂ ਨਜਾਇਜ਼ ਨਹੀਂ ਮੰਗ ਰਹੇ। ਦੂਸਰਿਆਂ ਬੇਟਿਆਂ ਨੂੰ ਵੀ ਜਿਹੜੇ ਸ਼ਹੀਦ ਹੋਏ ਬਾਰਡਰਾਂ ਤੇ, ਉਹਨਾਂ ਨੂੰ ਦਿੱਤਾ, ਤੇ ਇਹਦੇ ਵਾਰੀ ਕਿਉਂ ਚੁੱਪ ਆ?
ਅੱਜ ਕੀ ਆ, ਤੁਹਾਡੇ ਕੋਲ ਮੈਂ ਦੀ ਗੱਲਬਾਤ ਹੋਈ?
ਨਹੀਂ, ਕੋਈ ਗੱਲ ਨਹੀਂ, ਸਾਨੂੰ ਲਾਰੇ ਲਾਈ ਜਾਂਦੇ ਜੀ ਕੱਲ ਤੇ।
ਸਾਡੀ ਸੀਐਮ ਸਾਹਿਬ ਨਾਲ ਗੱਲਬਾਤ ਕਰਾਈ ਜਾਵੇ। ਅਸੀਂ ਕੋਈ ਉਹਨਾਂ ਦਾ ਵਿਰੋਧ ਨਹੀਂ ਕਰਦੇ, ਅਸੀਂ ਤਾਂ ਸਿਰਫ ਆਪਦੇ ਬੱਚੇ ਦਾ ਇਨਸਾਫ ਮੰਗਦੇ ਹਾਂ। ਨਾਲੇ ਇਹਨਾਂ ਨੇ ਖੁਦ ਕਿਹਾ ਵੀ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਖੜੇ ਹਾਂ, ਫਿਰ ਸਾਡੇ ਬੇਟੇ ਨਾਲ ਕਿਉਂ ਬੇਇਨਸਾਫੀ ਕਰ?
ਦਿਨਾਂ ਦੇ ਵਿੱਚ ਜਿਹੜੀ ਜੰਗ ਲੱਗੀ ਹੈ ਪਾਕਿਸਤਾਨ ਨਾਲ, ਉਹਦੇ ਵਿੱਚ ਸੰਦੂਰ ਆਪਰੇਸ਼ਨ ਦੇ ਵਿੱਚ ਸ਼ਹੀਦ ਹੋਇਆ ਹੈ। ਹਲੇ ਤੱਕ ਉਹਦੇ ਸਰਕਾਰ ਨੇ, ਭਾਰਤ ਦੀ ਸਰਕਾਰ ਨੇ ਉਹਨੂੰ ਸ਼ਹੀਦ ਨਹੀਂ ਮੰਨਿਆ, ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ। ਇੱਥੋਂ ਤੱਕ ਉਹਦੀ ਅੰਤਮ ਸੰਸਕਾਰ ਦੀਆਂ ਜਿਹੜੀਆਂ ਰਸਮਾਂ ਹੈ, ਉਹ ਭਾਰਤ ਸਰਕਾਰ ਨੇ ਆਪਦੀ ਜ਼ਿੰਮੇਵਾਰੀ ਸਮਝ ਕੇ ਪੂਰੀਆਂ ਨਹੀਂ ਕੀਤੀਆਂ। ਸਾਡੀ ਅੱਜ ਮੰਗ ਹੈ, ਸਾਡੀ ਅੱਜ ਪੰਜਾਬ ਦੇ ਮਾਨਯੋਗ ਸੀਐਮ ਸਾਹਿਬ ਭਗਵੰਤ ਸਿੰਘ ਜੀ ਮਾਨ ਜੀ ਨੂੰ ਇਹ ਬੇਨਤੀ ਹੈ ਕਿ ਅੱਜ ਸਾਡੇ ਨਾਲ ਆਕਾਸ਼ਦੀਪ ਦੇ ਡੈਡੀ ਔਰ ਉਹਦੀ ਮਦਰ, ਮਾਤਾ ਕਿੱਥੇ ਹੈ, ਔਰ ਉਹਦੀ ਮਾਤਾ ਸ਼ਾਮਲ ਨੇ, ਬੈਠ ਕੇ ਜਵਾਬ ਦਿਓ ਇਹਨਾਂ ਦੀਆਂ ਗੱਲਾਂ ਦੇ।
ਹੰਗਾਮਾ ਤਾਂ ਸਰਕਾਰ ਵੱਲੋਂ ਲੁਧਿਆਣਾ ਵਿਖੇ ਕਰਵਾਏ ਗਏ ਸਮਾਗਮ ਦੌਰਾਨ ਵੀ ਹੋਇਆ, ਜਿੱਥੇ ਸ਼ਹੀਦਾਂ ਦੇ ਪਰਿਵਾਰ ਨੂੰ ਬਣਦਾ ਮਾਨ ਸਨਮਾਨ ਨਾ ਮਿਲਣ ਦੇ ਚਲਦਿਆਂ ਉਹ ਭੜਕ ਗਏ ਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਦਰਅਸਲ ਲੁਧਿਆਣਾ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ ਆਜ਼ਾਦੀ ਦਿਹਾੜੇ ਮੌਕੇ ਵਿਸ਼ੇਸ਼ ਸਮਾਗਮ ਕਰਵਾਇਆ ਗਿਆ ਸੀ, ਜਿੱਥੇ ਤਿਰੰਗਾ ਝੰਡਾ ਫਹਿਰਾਉਣ ਦੀ ਰਸਮ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਅਦਾ ਕੀਤੀ ਗਈ, ਪਰ ਇੱਥੇ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ। ਸ਼ਹੀਦਾਂ ਦੇ ਪਰਿਵਾਰਾਂ ਦਾ ਆਖਣਾ ਸੀ ਕਿ ਸਮਾਗਮ ਦੌਰਾਨ ਉਹਨਾਂ ਨੂੰ ਸਿਰਫ ਖੱਜਲ ਖੁਆਰ ਕੀਤਾ ਗਿਆ, ਬਣਦਾ ਮਾਨ ਸਨਮਾਨ ਨਹੀਂ ਦਿੱਤਾ ਗਿਆ।
ਵੀ ਸਾਨੂੰ ਕਿਹੜੇ ਵੇਲੇ ਦਾ ਇਹਨਾਂ ਨੇ ਸਵੇਰ ਦਾ 8:30 8:15 ਤੱਕ ਦੀ ਸੀਟਾਂ ਤੇ ਅਸੀਂ ਬੈਠੇ ਹਾਂ। ਸਾਨੂੰ ਪਾਣੀ ਇੱਕ ਇੱਕ ਪਾਣੀ ਦੀ ਏਡੀ ਬੋਟਲ ਦੇਣ ਤੋਂ ਬਾਅਦ ਸਾਨੂੰ ਇਹਨਾਂ ਨੇ ਪੁੱਛਿਆ ਨਹੀਂ ਗਿਆ ਵੀ ਕਿ ਤੁਸੀਂ ਕੁਝ ਦੁਬਾਰਾ ਤੁਹਾਨੂੰ ਪਾਣੀ ਦੀ ਲੋੜ ਹੈ ਕਿ ਨਹੀਂ ਲੋੜ ਹੈ। ਜਦ ਆਨਰ ਹੋਣ ਦੀ ਗੱਲ ਹੋਈ, ਚਲੋ ਮੰਤਰੀ ਸਾਹਿਬ ਆਏ, ਉਹਨਾਂ ਨੇ ਇੱਕ ਰੋਕ ਕਰਤੀ, ਉਹਨਾਂ ਨੇ ਆਨਰ ਕਰਤੀ। ਬਾਕੀ ਹਰ ਵੇਲੇ ਇਦਾਂ ਹੁੰਦਾ ਵੀ ਜਿਹੜਾ ਕੰਸਰਨ ਬੰਦੇ ਦੀ ਡਿਊਟੀ ਲੱਗਦੀ ਆ, ਉਸ ਬੰਦੇ ਨੂੰ ਉਹ ਸਾਡੇ ਕੋਈ ਨਾ ਕੋਈ ਸਾਡੇ ਬੰਦਿਆਂ ਨੂੰ ਨਾਲ ਲੈ ਲੈਂਦਾ ਵੀ ਕਿਹਨੂੰ ਆਨਰ ਕਰਨਾ ਹੈ, ਕਿਹਨੂੰ ਨਹੀਂ ਕਰਨਾ ਹੈ। ਬਟ ਅਸੀਂ ਦੋ ਤਿੰਨ ਵਾਰੀ ਕਿਹਾ ਵੀ ਸਰ, ਸਾਨੂੰ ਨਾਲ ਲੈ ਲਓ, ਅਸੀਂ ਤੁਹਾਨੂੰ ਨਾਲ ਲੈ ਕੇ ਉਹ ਸਾਰੀ ਉਹ ਜਿਹੜੇ ਜਿਹੜੇ ਬੰਦੇ ਨੇ ਉਹਨਾਂ ਨੂੰ ਆਨਰ ਕਰਵਾ ਦਿੰਦੇ ਆ, ਬਟ ਸਾਡੀ ਉਹ ਗੱਲ ਸੁਣੀ ਨਹੀਂ ਗਈ। ਠੀਕ ਹੈ ਨਾ ਜੀ? ਕਈਆਂ ਨੂੰ ਸਨਮਾਨ ਮਿਲ ਗਏ, ਕਈਆਂ ਨੂੰ ਸਨਮਾਨ ਨਹੀਂ ਮਿਲੇ, ਜਿਸ ਕਰਕੇ ਇਹ ਲੋਕੀ ਜਿਹੜੇ ਸਾਰੇ ਸਾਡੇ ਪਰਿਵਾਰ ਨੇ, ਇਹਨਾਂ ਚੋਂ ਕਈ ਪਰਿਵਾਰ ਬੜੇ ਪਰੇਸ਼ਾਨੀ 'ਚ ਆ ਗਏ।
ਭਗਵੰਤ ਮਾਨ ਦੀ ਸਰਕਾਰ ਨੇ ਸਹੁੰ ਚੁੱਕੀ ਆ, ਖਟਕੜ ਕਲਾਂ ਜਾ ਕੇ 2 ਕਰੋੜ ਰੁਪਈਆ ਖਰਚ ਕੀਤਾ ਉਹਦੇ ਤੇ। ਜੇ ਉਹੀ ਸਹੁੰ ਚੰਡੀਗੜ੍ਹ ਚੁੱਕੀ ਜਾਂਦੀ ਤਾਂ ਉਹਦੇ ਤੇ ਇੰਨੇ ਪੈਸੇ ਨਹੀਂ ਸੀ ਖਰਚ ਹੋਣੇ। ਔਰ 2 ਕਰੋੜ ਰੁਪਈਆ ਖਰਚ ਕਰਕੇ ਸਹੁੰ ਚੁੱਕਦੇ ਨੇ ਸ਼ਹੀਦਾਂ ਦੇ ਨਾਂ ਤੇ, ਪਰ ਆਹ ਸ਼ਹੀਦ ਸਾਰੇ ਰੁਲਦੇ ਨੇ। 3.5 ਸਾਲ ਦੇ ਵਿੱਚ ਇੱਕ ਵੀ ਮੰਗ ਸਾਡੀ ਸ਼ਹੀਦ ਪਰਿਵਾਰਾਂ ਦੀ, ਫਰੀਡਮ ਫਾਈਟਰਾਂ ਦੀ, ਉਹ ਸਾਡੀ ਇੱਕ ਵੀ ਮੰਗ ਇਹ ਸਰਕਾਰ ਨੇ ਮੰਨੀ ਨਹੀਂ ਔਰ ਗੱਲਾਂ ਦਾ ਕੜਾਹ ਬਣਾ ਕੇ ਤੁਰ ਜਾਂਦੇ ਨੇ। ਕੋਈ ਵੀ ਮੰਗ ਇਹਨਾਂ ਨੇ ਅੱਜ ਤੱਕ ਸਾਡੀ ਮੰਗੀ ਨਹੀਂ।
ਸ਼ਹੀਦਾਂ ਦੇ ਪਰਿਵਾਰਾਂ ਵੱਲੋਂ ਲਗਾਤਾਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਉਹਨਾਂ ਦਾ ਰੋਸ ਵੱਧਦਾ ਜਾ ਰਿਹਾ ਸੀ। ਇਸ ਗੁੱਸੇ ਨੂੰ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਹੱਥ ਜੋੜ ਮਾਫੀ ਮੰਗ ਕੇ ਸ਼ਾਂਤ ਕਰਵਾਇਆ ਗਿਆ। ਹੁਣ ਤੁਸੀਂ ਹੀ ਦੱਸੋ ਕਿ ਕੀ ਸਮਝੀਏ ਸਰਕਾਰ ਜੀ? ਨਾ ਇੱਕ ਅਗਨੀਵੀਰ ਦੇ ਪਰਿਵਾਰ ਨੂੰ ਸਮਾਂ ਦਿੱਤਾ, ਨਾ ਸ਼ਹੀਦਾਂ ਦੇ ਪਰਿਵਾਰ ਨੂੰ ਬਣਦਾ ਮਾਨ ਸਨਮਾਨ ਮਿਲਿਆ। ਆਖਰ ਇਹ ਕਿਸ ਤਰ੍ਹਾਂ ਦਾ ਆਜ਼ਾਦੀ ਦਾ ਸ਼ੁਭ ਦਿਹਾੜਾ ਮਨਾਇਆ ਹੈ ਤੁਸੀਂ? ਦੱਸੋ ਸਰਕਾਰ ਜੀ ਕਿ ਕੀ ਸਮਝੀਏ? PTC news ਦੇ ਲਈ ਫਰੀਦਕੋਟ ਤੋਂ ਅਮਨਦੀਪ ਲੱਕੀ ਦੇ ਨਾਲ ਲੁਧਿਆਣਾ ਤੋਂ ਨਵੀਨ ਸ਼ਰਮਾ ਦੀ ਰਿਪੋਰਟ।